ਗੁਰਦਾਸਪੁਰ ਦੇ ਕਸਬਾ ਕਾਨੂਵਾਲ ਦੇ ਵਿੱਚ ਬੀਤੇ ਦਿਨੀ ਸੈਲਫੀ ਲੈਣ ਦੇ ਚੱਕਰ ਦੇ ਵਿੱਚ ਦੋ ਭੈਣਾਂ ਨਿਸ਼ਾ ਅਤੇ ਲਵਪ੍ਰੀਤ ਦੇ ਨਹਿਰ ਦੇ ਵਿੱਚ ਬਹਿ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਦੋਨੋਂ ਭੈਣਾਂ ਦੀ ਤਲਾਸ਼ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਆਰਮੀ ਦੇ ਵੱਲੋਂ ਨਹਿਰ ਦੇ ਪਾਣੀ ਨੂੰ ਬੰਦ ਕਰਵਾਉਣ ਤੋਂ ਬਾਅਦ ਕਈ ਘੰਟਿਆਂ ਤੱਕ ਦੋਨੋਂ ਕੁੜੀਆਂ ਦੀ ਤਲਾਸ਼ ਕੀਤੀ ਗਈ, ਪਰ ਜਦ ਦੋਨੋਂ ਭੈਣਾਂ ਦਾ ਕੁਝ ਪਤਾ ਨਾ ਚੱਲਿਆ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੋਫੀਆ ਨਾਮ ਦੀ ਕੁੜੀ ਤੋਂ ਸਖਤੀ ਦੇ ਨਾਲ ਪੁੱਛ ਪੜਤਾਲ ਕੀਤੀ ਗਈ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ। ਸੋਫੀਆ ਨੇ ਇੱਕ ਵੱਡਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਉਹ ਦੋਨੋਂ ਭੈਣਾਂ ਨਹਿਰ ਦੇ ਵਿੱਚ ਨਹੀਂ ਡਿੱਗੀਆਂ ਸਨ, ਉਹ ਇੱਕ ਗੱਡੀ ਦੇ ਵਿੱਚ ਬੈਠ ਕੇ ਇੱਥੋਂ ਭੱਜ ਗਈਆਂ ਨੇ ਅਤੇ ਘਰ ਵਾਲਿਆਂ ਤੋਂ ਬਚਣ ਦੇ ਲਈ ਉਹਨਾਂ ਨੇ ਇਹ ਡਰਾਮਾ ਕੀਤਾ ਸੀ। ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਉਹਦੇ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਨਹਿਰ 'ਚ ਡਿੱਗਣ ਵਾਲਾ ਜਿਹੜਾ ਮਾਮਲਾ ਉਹ ਬਿਲਕੁਲ ਨਹੀਂ ਹੈਗਾ। ਲੜਕੀਆਂ ਜਿਹੜੀਆਂ ਉਹ ਆਪਣੀ ਮਰਜ਼ੀ ਨਾਲ ਆਪਣੇ ਘਰਦਿਆਂ ਤੋਂ ਚੋਰੀ ਜਿਹੜਾ ਉਹ ਚਲੇ ਗਈਆਂ ਕਿਤੇ, ਉਹਦੇ ਬਾਰੇ ਤਫਤੀਸ਼ ਜਿਹੜੀ ਸਾਡੀ ਚੱਲ ਰਹੀ ਹੈ। ਅਸੀਂ ਇਹਦੇ ਵਿੱਚ ਸੰਬੰਧੀ ਰਪਟ ਵੀ ਲਿਖੀ ਹੈ। ਨਾਲ ਇੱਕ ਲੜਕੀ ਤੀਜੇ ਨੰਬਰ 'ਤੇ ਉਹਨਾਂ ਦੇ ਨਾਲ ਸੀ, ਸੋਫੀਆ ਛੋਟੀ ਜਿਹੜੀ ਹੈ, ਉਹਦੇ ਵੀ ਬਿਆਨ ਲਿਖੇ ਨੇ। ਉਹਨੇ ਜਿਹੜੀ ਆ ਗੱਲ ਦੱਸੀ ਆ ਵੀ ਉਹ ਇਸ ਤਰ੍ਹਾਂ ਕਰਕੇ ਘਰੋਂ ਆਈਆਂ ਤਾਂ ਕਿਸੇ ਗੱਡੀ 'ਤੇ ਚੜ੍ਹ ਕੇ ਚਲੇ ਗਈਆਂ, ਪਰ ਇਹਦੇ ਬਾਰੇ ਜੇ ਪੂਰੀ ਗੱਲ ਸਾਡੇ ਕੋਲ ਜਿਹੜੀ ਤਫਤੀਸ਼ ਸਾਹਮਣੇ ਨਹੀਂ ਆਈ ਕਿ ਕਿਸ ਗੱਡੀ 'ਤੇ ਗਈਆਂ, ਕਿਹਦੀ ਗੱਡੀ ਸੀ, ਉਹਦੇ ਬਾਰੇ ਅਸੀਂ ਜਿਹੜਾ ਆਪਣਾ ਜੇ ਤਫਤੀਸ਼ ਕਰ ਰਹੇ ਹਾਂ। ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਹਾਂ, ਸੋਫੀਆ ਕਹਿੰਦੀ ਕਿ ਮੈਨੂੰ ਜਦੋਂ ਘਰ ਤੋਂ ਆਇਆ, ਉਹਨਾਂ ਨੇ ਇਹ ਗੱਲ ਮੈਨੂੰ ਮੇਰੇ ਪਾਪਾ ਦੀ ਸਹੁੰ ਦਵਾ ਕੇ ਕਿਹਾ ਸੀ ਕਿ ਤੇਰੀ ਪਾਪਾ ਦੀ ਸਹੁੰ ਆ, ਤੂੰ ਘਰੇ ਜਾ ਕੇ ਇਹੀ ਗੱਲ ਕਹਿਣੀ ਹੈ, ਤੇ ਕਹਿੰਦੀ ਮੈਂ ਉਹਨਾਂ ਦੀ ਸਿਖਾਏ ਮੁਤਾਬਕ ਜਾ ਕੇ ਗੱਲ ਕਰ ਦਿੱਤੀ ਸੀ।
ਸਰ, ਸੋਫੀਆ ਨੂੰ ਨਹੀਂ ਦੱਸ ਕੇ ਗਏ ਕਿੱਥੇ ਗਈਆਂ ਨੇ ਉਹ ਜਾਂ ਕਿੱਦਾਂ?
ਨਹੀਂ, ਇੰਨਾ ਗੱਲ ਕਹਿੰਦੀ ਮੈਨੂੰ ਕਹੇ ਕਿ ਬੰਬੇ ਅਸੀਂ ਜਾਂ ਕਿਸੇ ਹੋਰ ਥਾਂ 'ਤੇ ਕੰਮ ਕਰਦੇ ਵਾਸਤੇ ਜਾਣਾ ਤੇ ਪੈਸੇ ਕਮਾਉਣੇ ਸੀ। ਇਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਰਪਟ ਲਿਖੀ ਹੈ, ਤਫਤੀਸ਼ ਚੱਲ ਰਹੀ ਹੈ। ਜੋ ਵੀ ਤਫਤੀਸ਼ ਦੇ ਵਿੱਚ ਥੋੜ੍ਹਾ ਹੋਰ ਅੱਗੇ ਡੂੰਘਾਈ ਦਾ ਕਰਾਂਗੇ ਤਾਂ ਕਿ ਉਹਦੇ ਮੁਤਾਬਕ ਜੇ ਕੋਈ ਕਿਸੇ ਪ੍ਰਕਾਰ ਦੀ ਕਾਰਵਾਈ ਬਣਦੀ ਹੋਵੇ ਤਾਂ ਉਹ ਜ਼ਰੂਰ ਕੀਤੀ ਜਾਵੇ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.